ਜੋ ਸਾਡੇ ਇਸ ਛੋਟੇ ਜਿਹੇ ਸੱਦੇ ਤੇ ਆਪ ਸਾਰੇ ਹਾਜ਼ਰ ਹੋਏ ਹੋ, ਹੁੰਮ ਹੁਮਾ ਕੇ ਪਹੁੰਚੇ ਹੋ। ਦਿਨ ਵੀ ਐਸਾ ਹੈ ਜੀ, ਅੱਜ 185ਵੀਂ ਬਰਸੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਤੇ ਆਪਣੇ ਹਲਕੇ ਦੇ ਵਿੱਚ ਉਹਨਾਂ ਦੀ ਇਹ ਬੜੀ ਪ੍ਰੋਮਿਨੈਂਟ ਨਿਸ਼ਾਨੀ ਹੈ, ਕਿਉਂਕਿ ਇਹਨੇ ਇਤਿਹਾਸ ਦਾ 1819 ਜਿਹੜੀ ਵਿਲੀਅਮ ਬੈਂਟਿਕ ਨਾਲ ਮੀਟਿੰਗ ਹੋਈ ਹੈ, ਲਾਰਡ ਵਿਲੀਅਮ ਬੈਂਟਿੰਕ ਨਾਲ 1831 ਦੀ, ਤੇ ਉਦੋਂ ਜਦੋਂ ਮਹਾਰਾਜਾ ਸਾਹਿਬ ਇੱਧਰ ਆਏ ਤੇ ਉਹਨਾਂ ਦੀ ਪ੍ਰੋਟੈਕਸ਼ਨ ਲਈ ਜਿਹੜੀ ਕਵਰ ਫਾਇਰ ਦੇਣ ਲਈ ਚੌਂਕੀ ਸਥਾਪਿਤ ਕੀਤੀ ਗਈ, ਤੇ ਜਿਹਦੇ 'ਚ ਜਿਹਨੂੰ ਅੰਗਰੇਜ਼ ਕਹਿੰਦੇ ਨੇ ਦ ਸਿੱਖ ਕਰੂਜ਼ ਮਿਜ਼ਾਈਲ, ਉਹਦੀ ਫੋਟੋ ਲੱਗੀ ਹੋਈ ਹੈ। ਇਹ ਤੋਪ ਇੱਥੇ ਸਥਾਪਿਤ ਕੀਤੀ ਗਈ। ਇਹਦੀ ਰੇਂਜ 1.5 ਮੀਲ ਹੈ। ਸੋ ਇਹ ਅਸੀਂ ਅਕਾਲੀ ਦਲ ਅੰਮ੍ਰਿਤਸਰ ਇਸ ਹਲਕਿਆਂ ਨੇ ਸਾਰਿਆਂ ਨੇ ਸਮਝਿਆ ਪਈ ਇਹ ਪ੍ਰੋਗਰਾਮ ਅਸੀਂ ਹਰ ਸਾਲ ਇੱਥੇ ਮਨਾਇਆ ਕਰਾਂਗੇ, ਮਹਾਰਾਜਾ ਸਾਹਿਬ ਨੂੰ ਯਾਦ ਕਰਿਆ ਕਰਾਂਗੇ। ਤੇ ਸਾਡਾ ਮੰਨਣਾ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਨਾਲ ਇਤਿਹਾਸ ਨੇ ਇਨਸਾਫ ਨਹੀਂ ਕੀਤਾ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅੰਗਰੇਜ਼ ਰਾਜ ਆਇਆ, ਉਦੋਂ ਬਾਅਦ ਜਿਹੜਾ ਪੰਜਾਬ ਦਾ ਖਿੱਤਾ ਸੀਗਾ ਉਹ ਦੋ ਹਿੱਸੇ ਵੰਡਿਆ ਗਿਆ, ਤੇ ਨਾ ਪਾਕਿਸਤਾਨ ਦੀ ਸਰਕਾਰ ਤੇ ਨਾ ਹਿੰਦੁਸਤਾਨ ਦੀ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜੋ ਬਣਦਾ ਥਾਂ ਹੈ ਉਹ ਦਿੱਤਾ ਗਿਆ। ਇੱਥੋਂ ਤੱਕ ਕਿ ਜੇ ਹੁਣ ਤੁਸੀਂ ਜਿਹੜੀ ਰੋਲ ਐਂਡ ਕੰਟਰੀਬਿਊਸ਼ਨ ਹੈ ਮਹਾਰਾਜਾ ਰਣਜੀਤ ਸਿੰਘ ਦੀ, ਉਹ ਜੇ BBC ਔਰ ਬਾਹਰ ਅਮਰੀਕਾ, UK ਉਹ ਤਾਕਤਾਂ ਐਕਨੋਲਜ ਕਰਦੀਆਂ ਨੇ, ਬੜੀ ਅਫਸੋਸ ਦੀ ਗੱਲ ਹੈ ਕਿ ਇੱਥੋਂ ਦੀਆਂ ਹਕੂਮਤਾਂ, ਇਸ ਖਿੱਤੇ ਦੀਆਂ ਹਕੂਮਤਾਂ, ਚਾਹੇ ਉਹ ਇੱਧਰ ਹੈ ਚਾਹੇ ਪਾਕਿਸਤਾਨ 'ਚ ਹੈ, ਪਾਕਿਸਤਾਨ ਫੇਰ ਮਾੜਾ ਮੋਟਾ ਕੋਈ ਨਾ ਕੋਈ, ਬਹੁਤੀਆਂ ਵਿਰਾਸਤਾਂ ਰੁਲ ਗਈਆਂ ਉੱਥੇ ਵੀ, ਬਟ ਫੇਰ ਵੀ ਲਾਹੌਰ ਦਾ ਕਿਲ੍ਹਾ ਜਾਂ ਦੋ ਚਾਰ ਹੋਰ ਵਿਰਾਸਤਾਂ ਉੱਥੇ ਸਾਂਭੀਆਂ ਪਈਆਂ ਨੇ। ਬਟ ਇੱਥੇ ਜੇ ਦੇਖਿਆ ਜਾਵੇ ਤਾਂ ਸਵਾਏ ਰਾਮਬਾਗ ਤੋਂ ਜਾਂ ਬੁੰਗਿਆਂ ਤੋਂ, ਅੰਮ੍ਰਿਤਸਰ ਸਾਹਿਬ ਦੇ ਬੁੰਗਿਆਂ ਤੋਂ, ਉਦੋਂ ਇਲਾਵਾ ਇਸ ਖਿੱਤੇ ਦੇ ਵਿੱਚ ਮਹਾਰਾਜਾ ਸਾਹਿਬ ਦੀ ਕੋਈ ਵਿਰਾਸਤ ਨਹੀਂ ਹੈਗੀ। ਇੱਕ ਵਿਰਾਸਤ ਸਾਡੀ ਫਿਲੌਰ ਵਾਲਾ ਕਿਲ੍ਹਾ ਸੀ। ਉਹ ਜਿਹੜਾ ਫਿਲੌਰ ਵਾਲਾ ਕਿਲ੍ਹਾ ਹੈ, ਉਹ ਵੀ ਅੰਗਰੇਜ਼ ਦੇ ਵੇਲੇ ਤੋਂ ਪੁਲਿਸ ਅਕੈਡਮੀ ਬਣੀ ਹੋਈ ਹੈ, ਬਟ ਉਹਨੂੰ ਕਦੀ ਵੀ ਪ੍ਰਮੋਟ ਨਹੀਂ ਕੀਤਾ ਗਿਆ ਐਜ਼ ਤੁਹਾਡੇ ਜਿਹੜਾ ਰਾਜ ਰਿਹਾ ਹੋਵੇ ਮਹਾਰਾਜਾ ਸਾਹਿਬ ਦੀ ਕੋਈ ਯਾਦਗਾਰ। ਹੋਰ ਬੜੀ ਅਫਸੋਸ ਦੀ ਗੱਲ ਹੈ ਕਿ ਜਦੋਂ 47 ਬਣਿਆ ਹੈ, ਜਿੰਨੇ ਰਾਜਪੂਤਾਨਾ ਦੇ ਕਿਲ੍ਹੇ ਔਰ ਪੈਲੇਸਿਸ ਸੀਗੇ, ਉਹਨਾਂ ਨੂੰ ਪ੍ਰਾਈਵੇਟ ਪ੍ਰਾਪਰਟੀ ਬਣਾ ਦਿੱਤਾ ਗਿਆ ਉੱਥੋਂ ਦੇ ਹੁਕਮਰਾਨਾਂ ਦੀ, ਚਾਹੇ ਬੀਕਾਨੇਰ ਹੈ, ਚਾਹੇ ਜੋਧਪੁਰ ਹੈ, ਚਾਹੇ ਜੈਸਲਮੇਰ ਹੈ, ਚਾਹੇ ਉਦੈਪੁਰ ਹੈ, ਤੇ ਉਹ ਉਸ ਖਿੱਤੇ ਦੇ ਲੋਕਾਂ ਦੀਆਂ ਨਿਸ਼ਾਨੀਆਂ ਬਣਿਆ ਹੋਇਆ। ਸਾਡਾ ਬਹੁਤਾ ਕੁਝ ਤਾਂ ਉੱਥੇ ਰਹਿ ਗਿਆ। ਜਿਹੜੇ ਇੱਥੇ ਦੇ ਚਾਹੇ ਉਹ ਅੰਗਰੇਜ਼ਾਂ ਦੇ ਨਾਲ ਰਲ ਕੇ ਚੱਲਦੇ ਸੀ, ਜਿਵੇਂ ਕਪੂਰਥਲਾ ਹੋ ਗਿਆ, ਪਟਿਆਲਾ ਹੋ ਗਿਆ, ਜਿਹੜੀ ਇੱਥੋਂ ਦੀਆਂ ਰਿਆਸਤਾਂ ਦੀਆਂ ਨਿਸ਼ਾਨੀਆਂ ਸੀਗੀਆਂ, ਕਪੂਰਥਲੇ ਵਾਲਿਆਂ ਨੂੰ ਜਿਹੜਾ ਪੈਲੇਸ ਆਫ ਵਰਸਾਏ the copy ਸੀ, ਉਹਨੂੰ ਸੈਨਿਕ ਸਕੂਲ ਕਪੂਰਥਲਾ ਬਣਾ ਦਿੱਤਾ ਗਿਆ। ਪਟਿਆਲੇ ਵਾਲੇ ਮੋਤੀ ਬਾਗ ਨੂੰ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਬਣਾ ਦਿੱਤਾ ਗਿਆ। ਸੋ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਕੋਈ ਵੀ ਬਾਦਸ਼ਾਹਤ ਦੀ, ਪਾਤਸ਼ਾਹੀ ਦੀ ਨਿਸ਼ਾਨੀ ਸੀ, ਉਹਨੂੰ ਇਹਨਾਂ ਹਕੂਮਤਾਂ ਨੇ, ਦੋਵੇਂ ਮੁਲਕਾਂ ਦੀਆਂ ਹਕੂਮਤਾਂ ਨੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਹੁਣ ਸਾਡਾ ਇਹ ਕੌਮੀ ਫਰਜ਼ ਬਣਦਾ ਹੈ ਇਸ ਖਿੱਤੇ ਦੇ ਲੋਕਾਂ ਦਾ ਕਿ ਜਿਹੜੀਆਂ ਵਿਰਾਸਤਾਂ ਵੇਲੇ ਦੇ ਹੁਕਮਰਾਨਾਂ ਨੇ ਸਾਜ਼ਿਸ਼ ਦੇ ਤਹਿਤ ਮਿਟਾਉਣ ਦੀਆਂ ਕੋਸ਼ਿਸ਼ ਕੀਤੀਆਂ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾਵੇ। ਸਾਡੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਅਸੀਂ ਇਹ ਪਾਇਆ ਹੋਇਆ ਸੀ ਭਈ ਜਦੋਂ ਜੇ ਸਾਨੂੰ ਫਤਵਾ ਮਿਲਦਾ ਹੈ, ਅਸੀਂ ਇਸ ਚੌਂਕੀ ਨੂੰ ਮੁੜ ਸੁਰਜੀਤ ਕਰਾਂਗੇ। ਅਸੀਂ ਆਸ ਕਰਦੇ ਹਾਂ ਕਿ ਜਿਨ੍ਹਾਂ ਨੂੰ ਫਤਵਾ ਮਿਲਿਆ ਹੈ, ਮਾਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਇਹ ਹੁਣ ਆਪਣੇ ਸਿਰ ਤੇ, because ਇਹ ਵਿਰਾਸਤ ਹੈ ਸਾਡੀ, ਇਸ ਕੌਮ ਦੀ ਵਿਰਾਸਤ ਹੈ, ਇਸ ਖਿੱਤੇ ਦੀ ਵਿਰਾਸਤ ਹੈ, ਇਸ ਨਿਸ਼ਾਨੀ ਨੂੰ, ਇਸ ਚੌਂਕੀ ਨੂੰ ਸੁਰਜੀਤ ਕੀਤਾ ਜਾਵੇ। ਸਾਡੀ ਜਿੱਥੇ ਲੋੜ ਹੋਏਗੀ ਅਸੀਂ ਪੂਰਾ ਸਾਥ ਦੇਵਾਂਗੇ। ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਕਰੂਜ਼ ਮਿਜ਼ਾਈਲ ਹੈ, ਇਹਦਾ ਰੈਪਲੀਕਾ ਜਾਂ ਇਹਦਾ ਕੋਈ ਸਾਨੂੰ ਚਾਹੇ ਪਾਕਿਸਤਾਨ ਤੋਂ ਲਿਆਉਣਾ ਪਵੇ, ਅਸੀਂ ਲਿਆ ਕੇ ਇੱਥੇ ਐਸਟੈਬਲਿਸ਼ ਕਰਨ 'ਚ ਮਦਦ ਕਰਾਂਗੇ। ਮੈਂ ਇੱਕ ਹੋਰ ਗੱਲ ਪੁਆਇੰਟ ਆਊਟ ਕਰਨਾ ਚਾਹੁੰਦਾ ਕਿ ਨਰਿੰਦਰ ਮੋਦੀ ਪ੍ਰਾਈਮ ਮਿਨਿਸਟਰ ਆਏ ਸੀਗੇ punjab 'ਚ, ਉਹਨਾਂ ਨੇ ਆ ਕੇ ਬਿਆਨ ਦਿੱਤਾ ਗੁਰਦਾਸਪੁਰ ਭਈ ਕਾਸ਼ੀ ਦੇ ਉੱਤੇ ਜਿਹੜਾ ਸੋਨਾ ਹੈ ਉਹ ਮਹਾਰਾਜਾ ਸਾਹਿਬ ਨੇ ਚੜਾਇਆ ਹੈ, ਪਰ ਅਫਸੋਸ ਦੀ ਗੱਲ ਹੈ ਉਹਦੇ ਕੁਛ ਮੀਲ ਦੂਰ ਮਹਾਰਾਜਾ ਸਾਹਿਬ ਦਾ ਸਮਰ ਪੈਲੇਸ ਹੈ ਜੋ ਖੰਡਰ ਬਣ ਗਿਆ, ਉਹਦੇ ਵਜੋਂ ਕੋਈ ਧਿਆਨ ਨਹੀਂ ਦਿੰਦਾ। ਤੇ ਮੈਂ ਬੀਜੇਪੀ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਵਾਕਿਆ ਹੀ ਤੁਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹੋ ਕਿ ਮਹਾਰਾਜਾ ਸਾਹਿਬ ਨੇ ਜੋ ਸੇਵਾ ਕੀਤੀ ਕਾਸ਼ੀ ਦੇ ਮੰਦਰ ਦੀ, ਤੇ ਉਹਨਾਂ ਦੀ ਯਾਦ ਇੰਨਾ ਤੇ ਸਾਡਾ ਬਣਦਾ ਵੀ ਉਹਨਾਂ ਦਾ ਸਮਰ ਪੈਲੇਸ ਖੰਡਰ ਨਾ ਬਣੇ। ਇਸ ਤੋਂ ਇਲਾਵਾ ਜਿਹੜਾ ਇਹ ਸਾਡੇ ਨਾਲ ਮੈਮਰੋਸਾਈਡ ਕੀਤਾ ਜਾ ਰਿਹਾ ਹੈ, ਸਾਡੇ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਦੇ ਮਨਾਂ ਚੋਂ, ਉਹਨਾਂ ਦੇ ਜ਼ਿਹਨ ਚੋਂ ਇਹ ਮੁਕਾਇਆ ਜਾ ਰਿਹਾ ਹੈ ਕਿ ਅਸੀਂ ਇਸ ਖਿੱਤੇ ਦੀ ਸਾਡੀ ਬਾਦਸ਼ਾਹਤ ਸਾਡੀ ਸੀ, ਉਹਨੂੰ ਮੁੜ ਸੁਰਜੀਤ ਕਰਨ ਦੀ ਲੋੜ ਹੈ। ਉਹਦੇ ਵਿੱਚ ਜਿਹੜਾ ਕਰਿਕੂਲਮ ਹੈ, ਤੁਸੀਂ ਅੱਜ ਵੇਖੋ ਇਹ ਨੈਸ਼ਨਲ ਜਿਹੜੀ ਐਜੂਕੇਸ਼ਨ ਪਾਲਿਸੀ ਹੈ ਉਹਦੇ ਤਹਿਤ ਜਿਹੜੀਆਂ Central Board of Secondary Education ਹੈ, ਜਿਹਨੂੰ ਅੰਨੇ ਹੋ ਕੇ Punjab School Education Board copy ਕਰ ਰਿਹਾ ਹੈ, ਉਹਦੇ 'ਚ ਜਿਹੜਾ ਕਰਿਕੂਲਮ ਹੈ ਉਹਦੇ ਵਿੱਚ ਇੱਕ ਪੈਰਾਗ੍ਰਾਫ ਗੁਰੂ ਨਾਨਕ ਸਾਹਿਬ ਤੇ ਹੈ ਤੇ ਇੱਕ ਪੈਰਾਗ੍ਰਾਫ ਮਹਾਰਾਜਾ ਰਣਜੀਤ ਸਿੰਘ ਤੇ ਹੈ।
ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਤਾਕਤ ਸੀ, ਉਹ ਇਹ ਸੀ ਵੀ ਜਦੋਂ ਦਾ ਇਤਿਹਾਸ ਲਿਖਿਆ ਗਿਆ ਹੈ, ਜਿਹੜਾ ਅਟੈਕ ਸੀ ਉਹ ਅਫਗਾਨਿਸਤਾਨ ਤੋਂ punjab ਨੂੰ ਆਉਂਦਾ ਸੀ। 3000 ਸਾਲ ਦਾ ਲਿਖਿਆ ਹੋਇਆ ਇਤਿਹਾਸ ਹੈ ਵੀ ਅਫਗਾਨਿਸਤਾਨ, ਪਰਸ਼ੀਆ ਤੋਂ ਅਟੈਕ ਇੱਧਰ ਨੂੰ ਦਿੱਲੀ ਵੱਲ ਨੂੰ ਆਉਂਦਾ ਸੀ, punjab ਹੁੰਦਾ ਹੋਇਆ, ਲਾਹੌਰ ਹੁੰਦਾ ਹੋਇਆ। ਮਹਾਰਾਜਾ ਸਾਹਿਬ ਵੇਲੇ, ਖਾਲਸਾ ਰਾਜ ਵੇਲੇ ਜਿਹੜੀ ਡਾਇਰੈਕਸ਼ਨ ਆਫ ਅਟੈਕ ਹੈ, ਦਿਸ਼ਾ ਹੈ ਅਟੈਕ ਦੀ, ਉਹ ਬਦਲ ਦਿੱਤੀ ਗਈ। ਅਟੈਕ punjab ਤੋਂ ਅਫਗਾਨਿਸਤਾਨ ਨੂੰ ਗਿਆ ਤੇ ਐਸੀ ਡਿਫੈਂਸ ਲਾਈਨਸ ਕੀਤੀਆਂ, ਐਸੀ ਸੁਰੱਖਿਆ ਖੜੀ ਕੀਤੀ ਗਈ, ਜਮਰੌਦ ਦਾ ਕਿਲ੍ਹਾ ਬਣਾਇਆ ਗਿਆ ਵੀ ਪਿਛਲੇ 200 ਸਾਲ 'ਚ ਕਦੀ ਵੀ ਅਫਗਾਨਿਸਤਾਨ ਤੋਂ ਅਟੈਕ punjab ਦੀ ਧਰਤੀ ਨੂੰ, ਜਿਹੜੀ ਅੱਜ ਪਾਕਿਸਤਾਨ 'ਚ ਹੈ, ਉਸ ਧਰਤੀ ਨੂੰ ਅਟੈਕ ਨਹੀਂ ਆਇਆ। 3000 ਸਾਲ ਦੀ ਡਾਇਰੈਕਸ਼ਨ ਆਫ ਅਟੈਕ ਰਿਵਰਸ ਕਰਨਾ ਔਰ ਰੋਕਣਾ, ਇਹ ਪੋਲੀਟੀਕਲ ਕੰਟਰੀਬਿਊਸ਼ਨ ਹੈ ਇਸ ਜੀਓਪੋਲਿਟਿਕਸ ਦੀ ਇੰਟਰਨੈਸ਼ਨਲ ਲੈਵਲ ਤੇ, ਜਿਹਦਾ ਅਸਰ ਗਿਆ ਹੈ। ਤੇ ਆਪਾਂ ਮਹਾਰਾਜਾ ਸਾਹਿਬ ਨੂੰ ਇੱਕ ਪੈਰਾਗ੍ਰਾਫ ਤੇ ਕੰਟੇਨ ਕਰ ਦਿੰਦੇ ਆ। ਬਾਕੀ ਜੋ ਉਹਨਾਂ ਨੇ ਕੀਤਾ, ਉਹਨਾਂ ਦੀ ਐਡਮਿਨਿਸਟ੍ਰੇਸ਼ਨ, ਐਜੂਕੇਸ਼ਨ ਪਾਲਿਸੀ, ਉਹ ਸਾਰੀਆਂ ਅਲੱਗ ਨੇ। ਰਿਕਾਰਡਡ ਹੈ ਬ੍ਰਿਟਿਸ਼ਰਸ ਕੋਲੇ ਵੀ ਲਾਹੌਰ ਦੀ ਪਾਪੂਲੇਸ਼ਨ 90% 1849 ਦੇ ਵਿੱਚ ਲਿਟਰੇਟ ਸੀ, 70% punjab ਦੀ ਪਾਪੂਲੇਸ਼ਨ ਲਿਟਰੇਟ ਸੀ। ਜਿਹੜੀਆਂ ਫਿਗਰਸ ਅੱਜ ਵੀ ਇੱਥੋਂ ਦਾ punjab ਹੋਵੇ, ਪਾਕਿਸਤਾਨ ਦਾ punjab ਹੋਵੇ, ਉਹ ਫਿਗਰਸ ਕਦੀ ਦੁਬਾਰਾ ਅਚੀਵ ਨਹੀਂ ਹੋਈਆਂ। ਇਹ ਤਾਂ ਸਾਡੀ ਐਜੂਕੇਸ਼ਨ ਦਾ ਸੀਗਾ। ਹੁਣ ਇਕਨੋਮਿਕ ਦੇਖ ਲਓ। ਇਕਨੋਮਿਕ ਪਾਲਿਸੀ ਦੇ ਵਿੱਚ ਤੁਹਾਡੀਆਂ ਫੌਜਾਂ ਨੂੰ ਯੂਰਪੀਅਨ ਜਨਰਲਸ ਟ੍ਰੇਨ ਕਰਦੇ ਸੀ। ਯੂਰਪੀਅਨਸ ਤੁਹਾਡੇ ਕੋਲੇ ਆ ਕੇ, ਇਸ ਖਿੱਤੇ ਤੇ ਆ ਕੇ ਮੁਲਾਜ਼ਮਤ ਕਰਦੇ ਸੀ, ਜਿਹਦਾ ਸ਼ਾਇਦ ਸੁਪਨਾ ਭਗਵੰਤ ਸਿੰਘ ਮਾਨ ਦੇਖਦਾ ਹੈ। ਬਟ ਉਹਦੇ 'ਚ ਜਿਹੜੀ ਇਕਨੋਮਿਕ ਸਟਰੈਂਥ ਸੀ, ਉਹ ਇੰਨੀ ਜ਼ਿਆਦਾ ਸੀ ਭਈ ਇੱਥੇ ਜਿੰਨਾ, ਚਾਹੇ ਉਹ ਸਨ ਕਲੌਕ ਹੈ, ਚਾਹੇ ਉਹ ਟ੍ਰਿਪਲ ਬੈਰਲ ਗਨ ਹੈ, ਚਾਹੇ ਆ ਕਰੂਜ਼ ਮਿਜ਼ਾਈਲ ਹੈ, ਇਹ ਅੰਗਰੇਜ਼ ਮੰਨਦੇ ਹੈ ਕਿ ਇਹ ਜਿਹੜਾ ਵੈਪਨ ਸਿਸਟਮ ਹੈ, ਇਹ ਆਪਦੇ ਵੇਲੇ ਦਾ ਸਭ ਤੋਂ ਐਡਵਾਂਸਡ ਵੈਪਨ ਸਿਸਟਮ ਸੀਗਾ ਵਰਲਡ ਦਾ। ਇਹਦਾ ਜਿਹੜਾ ਗੋਲਾ ਸੀ, ਉਹ 1.5 ਮੀਲ ਤੇ ਜਾ ਕੇ, 1 ਮੀਲ ਤੋਂ 1.5 ਮੀਲ ਤੇ ਜਾ ਕੇ ਫਟਦਾ ਸੀ, ਤਾਂ ਕਿ ਤੁਹਾਡੀਆਂ ਫੌਜਾਂ ਦੇ ਵਿੱਚ, ਤੁਹਾਡੇ ਦੇ ਵਿੱਚ ਉੱਤੇ ਨੁਕਸਾਨ ਨਾ ਹੋਵੇ, ਪਿੱਛੋਂ ਫਾਇਰ ਕਰਦਾ ਸੀ। ਇਹ ਜਿਹਾ ਵੈਪਨ ਸਿਸਟਮ ਅੰਗਰੇਜ਼ ਕੋਲੇ ਵੀ ਨਹੀਂ ਸੀਗਾ। ਔਰ ਇਹ ਸਾਰਾ ਕੁਝ punjab ਦੀ ਧਰਤੀ ਤੇ ਇਨਵੈਂਟ ਹੋਇਆ, punjab ਦੀ ਧਰਤੀ ਤੇ ਬਣਿਆ। ਸੋ ਇਹ ਤਾਂ ਬਾਹਰਲੇ ਲੋਕ ਇੱਥੇ ਆ ਕੇ ਮੁਲਾਜ਼ਮਤ ਕਰਦੇ ਸੀ। ਪਰ ਅੱਜ ਕੀ ਹੋ ਰਿਹਾ ਹੈ ਕਿ ਅਸੀਂ ਆਪਣਾ punjab ਛੱਡ ਕੇ ਜਾ ਰਹੇ ਹਾਂ।
ਇਹ ਮੈਂ ਕੰਪੈਰੀਜ਼ਨ ਇਸ ਕਰਕੇ ਕਰ ਰਿਹਾ, ਤੁਹਾਨੂੰ ਦਿਖਾ ਕੇ ਕਰ ਰਿਹਾ। Military might, economic might, academics, ਪੜ੍ਹਾਈ ਲਿਖਾਈ, ਜਸਟਿਸ ਸਿਸਟਮ, ਉਸ ਰਾਜ 'ਚ ਕਦੀ ਕਿਸੇ ਨੂੰ ਫਾਂਸੀ ਨਹੀਂ ਸੀ ਲੱਗੀ, ਉਸ ਰਾਜ 'ਚ ਕਦੀ ਵਿਦਰੋਹ ਨਹੀਂ ਸੀ ਹੋਇਆ, ਉਸ ਰਾਜ 'ਚ ਕਦੀ ਲੋਕਾਂ ਨੂੰ ਸੜਕਾਂ ਤੇ ਬਹਿ ਕੇ ਮੁਜ਼ਾਹਰੇ ਨਹੀਂ ਸੀ ਕਰਨੇ ਪਏ, ਜਿਹੜੇ ਹਰ ਸ਼ਹਿਰ 'ਚ ਅੱਜ punjab 'ਚ ਕਰਨੇ ਪੈ ਰਹੇ ਨੇ। ਸੋ ਆਹ ਕੰਪੈਰੀਜ਼ਨ ਹੈ ਤੇ ਇਸ ਰਾਜ ਨੂੰ ਮੁੜ ਸੁਰਜੀਤ ਕਰਨਾ ਇਨ ਸਪਿਰਿਟ ਇਸ ਖਿੱਤੇ ਤੇ, ਜਿਸ ਖਿੱਤੇ ਨੇ ਰਾਜ ਵੇਖੇ ਹੋਣ, ਸਾਡੇ ਪੁਰਖਿਆਂ ਨੇ ਵੇਖੇ ਹੋਣ, ਉਸ ਰਾਜ ਦੀ ਉਹੀ ਪੋਲੀਟੀਕਲ ਡਾਈਮੈਂਸ਼ਨ ਲਿਆਉਣੀ, ਉਹੀ ਬੇਗਮਪੁਰਾ ਰਾਜ ਲਿਆਉਣਾ, ਇਹ ਸਾਡੇ ਸਭ ਦਾ ਫਰਜ਼ ਹੈ।
ਮੈਂ ਤੁਹਾਨੂੰ ਇੰਟਰਰਪਟ ਕਰੂੰਗਾ, ਕਿਸ ਤਰ੍ਹਾਂ ਦੀ ਪਾਲਿਸੀ ਆਏਗੀ ਇਸ ਤਰ੍ਹਾਂ ਦਾ ਰਾਜ ਲੈਣ ਵਾਸਤੇ?
ਦੇਖੋ ਜੀ, ਇੱਕ ਤਾਂ ਜਿਹੜੀ will of the people ਹੈ ਨਾ, ਡੈਮੋਕ੍ਰੇਸੀ ਚੱਲਣੀ ਚਾਹੀਦੀ ਹੈ ਪਿੰਡ ਤੋਂ। ਸਾਡੀ ਡੈਮੋਕ੍ਰੇਸੀ ਚੱਲਦੀ ਹੈ ਦਿੱਲੀ ਤੋਂ।
ਅੱਜ ਜਿਹੜੀ ਪਿੰਡ ਦੀ ਡੈਮੋਕ੍ਰੇਸੀ ਹੈ, ਜਿਹੜੀ ਤੁਸੀਂ ਕਹਿੰਦੇ ਪਿੰਡ ਤੋਂ ਡੈਮੋਕ੍ਰੇਸੀ ਚੱਲਦੀ ਹੈ, ਅੱਜ ਪਿੰਡਾਂ ਦੇ ਵਿੱਚ ਜਿਹੜੇ ਸਿੱਖ ਹੈ, ਸਿੱਖਾਂ ਦੇ ਰਾਮਗੜੀਆਂ ਦਾ ਗੁਰਦੁਆਰਾ ਅਲੱਗ ਹੈ, ਰਾਮਗੜੀਆਂ ਦੇ ਸਿਵੇ ਅਲੱਗ ਹੈ, ਮਜ਼੍ਹਬੀਆਂ ਦੇ ਸਿਵੇ ਅਲੱਗ ਹੈ ਔਰ ਰਮਦਾਸੀਆਂ ਦੇ ਸਿਵੇ ਅਲੱਗ ਹੈ, ਜੱਟਾਂ ਦੇ ਅਲੱਗ ਹੈ, ਸੈਣੀਆਂ ਦੇ ਅਲੱਗ ਹੈ।
ਨਹੀਂ,
ਜਦੋਂ ਪਿੰਡ ਤੇ ਡੈਮੋਕ੍ਰੇਸੀ ਸਹੀ ਨਹੀਂ ਚੱਲ ਰਹੀ ਤੇ ਕਿਵੇਂ ਰਾਜ ਆਊਗਾ?
ਮੈਂ ਹੁਣ ਤੁਹਾਨੂੰ ਦੱਸਦਾ ਜੀ, ਅਸੀਂ ਇਹ ਕੋਸ਼ਿਸ਼ ਕੀਤੀ ਹੈ ਔਰ ਕਰ ਰਹੇ ਹਾਂ ਅਪੀਲ।
ਕੋਸ਼ਿਸ਼ ਇਹ ਹੋਣੀ ਚਾਹੀਦੀ ਵੀ ਪਿੰਡ ਤੋਂ ਡੈਮੋਕ੍ਰੇਸੀ ਚਲਾਈ ਜਾਵੇ, ਜਦ ਕਿ ਪਿੰਡ ਤੇ ਡੈਮੋਕ੍ਰੇਸੀ ਨਹੀਂ।
ਮੈਨੂੰ ਜਾਂ ਤਾਂ ਜਵਾਬ ਦੇ ਲੈਣ ਦਿਓ ਜਾਂ ਤੁਸੀਂ ਸਵਾਲ ਪੁੱਛ ਲਓ ਜੀ।
Yes.
ਤੁਸੀਂ ਜਵਾਬ ਤਾਂ ਦੇਣ ਨਹੀਂ ਦੇ ਰਹੇ। ਜਵਾਬ ਇਹ ਹੈ ਜੀ ਭਈ ਸਰਬ ਸੰਮਤੀ ਨਾਲ ਪਿੰਡਾਂ 'ਚ ਪੰਚਾਇਤਾਂ ਬਣਨ, ਠੀਕ ਹੈ, ਉਹਦੇ 'ਚ ਹੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਹੈ। ਇਸ ਗੱਲ ਨੂੰ ਸੁਰਜੀਤ ਕਰਨ ਵਾਸਤੇ ਸਾਡੇ ਪਾਰਟੀ ਦੇ ਜਿਹੜੇ ਇੰਟਰਨੈਸ਼ਨਲ ਕਨਵੀਨਰ ਨੇ ਸਰਦਾਰ ਬੂਟਾ ਸਿੰਘ, ਉਹਨਾਂ ਦਾ ਪਿੰਡ ਹੈਗਾ ਕੱਟਾਂ ਬਹਿਰਾਮ ਦੇ ਨੇੜੇ। ਉਹਨਾਂ ਨੇ ਆਪਣੇ ਪਿੰਡ ਨੂੰ ਅਪੀਲ ਕੀਤੀ ਹੈ ਭਈ ਤੁਸੀਂ ਸਰਬਸੰਮਤੀ ਨਾਲ ਪੰਚਾਇਤ ਬਣਾਓ, 5 ਲੱਖ ਰੁਪਈਆ ਸਰਕਾਰ ਦਿੰਦੀ ਹੈ ਜੇ ਸਰਬਸੰਮਤੀ ਦਾ ਪੰਚਾਇਤ ਬਣੇ। ਸਰਦਾਰ ਬੂਟਾ ਸਿੰਘ ਨੇ ਕਿਹਾ, ਜਿੰਨਾ ਸਰਕਾਰ ਤੁਹਾਨੂੰ ਦਊਗੀ ਓਨੇ ਪੈਸੇ ਮੈਂ ਆਪਦੇ ਕੋਲੋਂ ਪਿੰਡ ਨੂੰ ਦਊਂਗਾ। ਸਰਕਾਰ ਦੇ ਨਾਲ ਹਰ ਗ੍ਰਾਂਟ ਮੈਚ ਕਰੇਗੀ, ਅਸੀਂ ਮੈਚ ਕਰਾਂਗੇ ਜੇ ਪਿੰਡ 'ਚ ਪੰਚਾਇਤ ਸਰਬਸੰਮਤੀ ਨਾਲ ਬਣੇਗੀ। ਇਹ ਸਾਡਾ ਰੋਡ ਮੈਪ ਹੈ to build up democracy ground level ਤੋਂ ਰੂਟ ਲੈਵਲ। ਹੋਰ ਦੱਸੋ ਜੀ।
ਮਾਨ ਸਾਹਿਬ, ਇਸ ਤੋਂ ਅਲੱਗ ਅਕਾਲੀ ਦਲ ਦੇ ਵਿੱਚ ਕ੍ਰਾਈਸਿਸ ਚੱਲ ਰਿਹਾ, ਦੋ ਧੜੇ ਹੋ ਰਹੇ ਨੇ, ਇੱਕ ਨੂੰ ਲੀਡ ਕਰਦੇ ਨੇ ਪ੍ਰੇਮ ਸਿੰਘ ਚੰਦੂਮਾਜਰਾ। ਜਲੰਧਰ ਦੇ ਵਿੱਚ ਉਮੀਦਵਾਰ ਐਲਾਨਿਆ ਗਿਆ ਬੀਬੀ ਸੁਰਜੀਤ ਕੌਰ ਨੂੰ ਤੇ ਬੀਐਸਪੀ ਨੂੰ ਸਮਰਥਨ ਕਰ ਰਿਹਾ ਸੁਖਬੀਰ ਸਿੰਘ ਬਾਦਲ ਧੜਾ। ਤੁਸੀਂ ਬਤੌਰ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਿਸ ਦੀ ਸਪੋਰਟ ਕਰ ਰਹੇ ਹੋ?
ਦੇਖੋ ਜੀ, ਇਹ ਇਹਨਾਂ ਦਾ ਇੰਟਰਨਲ ਮਾਮਲਾ ਹੈ, ਮੈਂ ਉਹਦੇ ਤੇ ਕੋਈ ਗੁਰੇਜ਼ ਕਰੂੰਗਾ ਕੋਈ ਵੀ ਕਮੈਂਟ ਕਰਨ ਤੋਂ। ਬਟ ਗੱਲ ਇਹ ਹੈ ਵੀ ਇਹ ਜਿਹਨਾਂ ਦੋਨੋਂ ਧੜੇ ਨੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਆਪਾਂ ਵੇਖਿਆ ਵੀ ਉਹ ਕਿਵੇਂ ਤਤਪਰ ਸੀ ਵੀ ਬੀਜੇਪੀ ਨਾਲ ਸਮਝੌਤਾ ਹੋ ਜੇ। ਆਪਣੀ ਇਲੈਕਸ਼ਨ 'ਚ ਆਪਾਂ ਦੇਖਿਆ, ਉਹ ਕਹਿੰਦੇ ਰੇਲ ਗੱਡੀ ਨਹੀਂ ਚੜੇ, 9 1 ਤੇ 1 11 ਆਉਂਦੇ ਨੇ, ਆਪਾਂ ਸਾਰੀਆਂ ਕਹਾਣੀਆਂ ਸੁਣੀਆਂ। ਢੀਂਡਸਾ ਸਾਹਿਬ 2 ਸਾਲ ਤੋਂ ਬੀਜੇਪੀ ਦੇ ਕੁੱਛੜ ਚੜੇ ਹੋਏ ਆ। ਸੋ ਇਹ ਜਿਹੜਾ ਸਾਰਾ ਧੜਾ ਇਹ ਹੈ। ਹੁਣ ਦੂਜੇ ਪਾਸੇ ਵੇਖ ਲਓ, ਦੂਜੇ ਪਾਸੇ ਹੁਣ ਮੈਨੂੰ ਅੱਜ ਪਤਾ ਲੱਗਿਆ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਚੋਰੀ ਛੁਪੇ ਕੱਲ ਜਾ ਕੇ ਦਿੱਲੀ ਮਿਲਿਆ ਹੈ ਮੋਦੀ ਸਾਹਿਬ ਨੂੰ। ਸੋ ਇਹ ਤਾਂ ਸਾਰਾ ਕੁਝ ਮੋਦੀ ਸਾਹਿਬ ਦੇ ਪੱਲੇ ਪਾ ਰਹੇ ਨੇ, ਪੰਜਾਬ ਪ੍ਰਸਤ ਪੰਥ ਪ੍ਰਸਤ ਹੈ ਨਹੀਂ। ਇਹ ਦੇਖੋ, ਜਿਨ੍ਹਾਂ ਨੇ ਇੰਨਾ ਘੋਰ ਪਾਪ ਕੀਤਾ ਹੋਵੇ, ਮਹਾਰਾਜ ਦੀ ਬੇਅਦਬੀ ਕੀਤੀ ਹੋਵੇ, ਤੇ ਬੀਬੀ ਬਾਦਲ ਨੇ ਆਪ ਹੀ ਤਾਂ ਕਿਹਾ ਸੀ ਉਹਦਾ ਕੱਖ ਨਾ ਰਹੇ। ਤੇ ਕੰਮ ਗੁਰੂ ਮਹਾਰਾਜ ਕੋਈ ਨਹੀਂ ਬਚਿਆ ਜੀ ਜਿਹਨੇ ਮਹਾਰਾਜ ਦੀ ਬੇਅਦਬੀ ਜਿਹਦੇ ਕੋਲੋਂ ਹੋਈ ਹੋਵੇ। ਜਾਂ ਤਾਂ ਉਹ ਬਖਸ਼ਣਹਾਰ ਹੈ ਗੁਰੂ, ਜਾਂ ਤਾਂ ਆਪਦੇ ਆਪ ਦੀ ਭੁੱਲ ਬਖਸ਼ਾਵੇ। ਜਿਵੇਂ ਮਰਿਆਦਾ ਉਹ ਚਲਾ ਕੇ ਥੋੜਾ ਮਾਫੀ ਮੰਗੀ ਦੀ ਹੈ, ਜਿਵੇਂ ਮੰਗੀ ਬਾਦਲ ਸਾਹਿਬ ਨੇ। ਸੋ ਇਹ ਤਾਂ ਸਾਰਾ ਇਹ ਇਵੇਂ ਹੀ ਅਨਫੋਲਡ ਹੋਣਾ ਹੈ ਤੁਹਾਡੇ ਸਾਹਮਣੇ, ਕਿਉਂਕਿ ਇਹਨਾਂ ਨੇ ਬੇਅਦਬੀ ਮਹਾਰਾਜ ਦੀ ਕੀਤੀ ਹੋਈ ਹੈ, ਉਹਦੇ ਚੋਂ ਕਿਵੇਂ ਨਿਕਲਣਗੇ ਮੈਨੂੰ ਨਹੀਂ ਸਮਝ ਆਉਂਦੀ।
ਬਾਗੀ ਧੜਾ ਜਾ ਰਿਹਾ 1 ਜੁਲਾਈ ਨੂੰ ਉੱਥੇ ਮਾਫੀ ਮੰਗਣ ਵਾਸਤੇ, ਉਹਦੇ ਬਾਰੇ?
ਵੇਖੋ ਜੀ, ਇਹ ਹੁਣ ਮੈਂ ਤਾਂ ਤੁਹਾਨੂੰ ਦੱਸਤਾ, ਜਦ ਤੱਕ ਆਪਾਂ ਪੰਜਾਬ ਦੀ ਸਿਆਸਤ ਉਦੋਂ ਤੱਕ ਨਹੀਂ ਸੁਧਾਰ ਸਕਦੇ।
ਮਾਫੀ ਮੰਗੀ ਜਾਂ ਉਹ ਜਾਇਜ਼ ਹੈ?
ਦੇਖੋ, ਗੁਰੂ ਘਰ ਮਾਫੀ ਮੰਗਣੀ ਤਾਂ ਜਿਵੇਂ ਹੈਗਾ, ਬਟ ਉਹ ਇੰਨੇ ਗੁਨਾਹ ਕਰਕੇ, ਵਜਰ ਗ੍ਰਹਿਤ ਕਰਕੇ, ਐਂ ਤਾਂ ਸੁਖਬੀਰ ਸਿੰਘ ਨੇ ਵੀ ਜਾ ਕੇ ਮਾਫੀ ਮੰਗ ਲਈ ਸੀ। ਇੰਨੇ ਵਜਰ ਕੁਰਹਿਤਾਂ ਕਰਕੇ ਤੁਸੀਂ ਸਿਰਫ ਸਿਆਸੀ ਉਹ ਮਾਫੀ 2015 ਤੋਂ ਅੱਜ 2024 ਚ ਮੰਗਣੀ ਹੈ, 9 ਸਾਲ ਬਾਅਦ, ਕਿ ਜਦੋਂ ਖੁਰਾ ਖੋਜ ਇਹਨਾਂ ਦਾ ਮਿਟਦਾ ਜਾਂਦਾ ਹੈ।
ਗਲਤੀ ਦੀ ਮਾਫੀ ਹੁੰਦੀ ਹੈ, ਗੁਨਾਹ ਦੀ।
ਗਲਤ ਗੁਨਾਹ ਏਡੇ ਵੱਡੇ ਨੇ ਵੀ ਉਹਨਾਂ ਦੀ ਮਾਫੀ, ਗਲਤੀਆਂ ਦੀ ਮਾਫੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਥੋੜਾ ਹੁੰਦੀ ਹੈ।
ਮਾਨ ਸਾਹਿਬ, ਇੱਕ ਅੰਮ੍ਰਿਤਪਾਲ ਜਿਹੜੇ ਐਮਪੀ ਚੁਣੇ ਗਏ ਨੇ ਖਡੂਰ ਸਾਹਿਬ ਤੋਂ, ਤਾਂ ਉਹਨਾਂ ਦੇ ਦੋ ਸਾਥੀ ਨੇ, ਉਹਨਾਂ ਨੇ ਐਲਾਨ ਕੀਤਾ ਹੈ ਕਿ ਇੱਕ ਤਾਂ ਉਹ ਜਿਹੜੀ ਰਾਜਾ ਵੜਿੰਗ ਦੀ ਸੀਟ ਖਾਲੀ ਉੱਥੋਂ ਚੁਣਾਵ ਲੜਨਗੇ ਤੇ ਦੂਜਾ ਸੁਖਜਿੰਦਰ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਅਸਤੀਫਾ ਦਿੱਤਾ ਇਲੈਕਸ਼ਨ ਲਈ। ਤੁਸੀਂ ਉਹਨਾਂ ਦਾ ਸਮਰਥਨ ਕਰੋਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ?
ਐਦਾਂ ਜੀ, ਇਹ ਜਿਹੜੇ ਫੈਸਲੇ ਨੇ ਇਹ ਪਾਰਟੀ ਲੈਵਲ ਦੀ ਪਾਰਟੀ ਮੀਟਿੰਗ ਤੇ ਹੋਣਗੇ, ਫਿਰ ਇਹਦੇ ਤੇ ਮੈਂ ਕਮੈਂਟ ਨਹੀਂ ਕਰੂੰਗਾ। ਬਟ ਇਹ ਕਿੱਡਾ ਵੱਡਾ ਅਫਸੋਸ ਹੈ, ਉਹੀ ਇਲੈਕਸ਼ਨ ਜਿੱਤ ਕੇ ਇਸ ਮੁਲਕ 'ਚ ਪ੍ਰਾਈਮ ਮਿਨਿਸਟਰ ਬਣਦਾ ਹੈ ਤੇ ਉਹੀ ਇਲੈਕਸ਼ਨ ਉਦੋਂ ਵੱਧ ਮਾਰਜਨ ਨਾਲ ਜਿਸ ਆਦਮੀ ਨੇ ਜਿੱਤਿਆ ਹੋਵੇ, ਉਹਨੂੰ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕਣ ਲਈ ਵੀ ਇਹ ਮੁਲਕ ਇਜਾਜ਼ਤ ਨਹੀਂ ਦਿੰਦੇ, ਜਦੋਂ ਕਿ ਇਸ ਮੁਲਕ ਦਾ ਕਾਨੂੰਨ ਇਜਾਜ਼ਤ ਦਿੰਦਾ ਹੈ।
ਇਹ ਗੈਰ ਕਾਨੂੰਨੀ ਕੰਮ ਤਾਂ ਆਪ ਕਰਦੇ ਆ। ਜਿਹੜਾ ਲਿਖਿਆ ਹੋਇਆ ਸੰਵਿਧਾਨ ਹੈ, ਉਹਦੇ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਸਕਦੇ ਸੀ। ਉਸ ਲਿਖੇ ਹੋਏ ਸੰਵਿਧਾਨ ਦੇ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਜਿੱਤੇ। ਉਸ ਲਿਖੇ ਹੋਏ ਸੰਵਿਧਾਨ ਦੇ ਮੁਤਾਬਕ ਉਹ ਪਾਰਲੀਮੈਂਟ 'ਚ ਸਹੁੰ ਚੁੱਕ ਸਕਦੇ ਹੈ। ਔਰ ਦੇਖੋ ਕਿੱਡਾ ਵੱਡਾ ਡਰਾਮਾ ਹੋਇਆ ਉਦਣ, ਭਈ ਜੀ ਉਹ ਸਾਡਾ ਪ੍ਰੋਟੋਕਾਲ ਹੈ, ਅੰਮ੍ਰਿਤਪਾਲ ਸਿੰਘ ਨੂੰ ਚਾਰ ਵਾਰ ਆਵਾਜ਼ ਪਈ। ਕਿਆ ਨੌਨਸੈਂਸ ਹੈ ਯਾਰ।
ਜਦ ਕਿ ਰਿਹਾ ਕਰਨਾ ਚਾਹੀਦਾ ਸੀ ਪਹਿਲਾਂ।
ਰਿਹਾ ਕਰਨਾ ਚਾਹੀਦਾ, NSA ਸਾਰਿਆਂ ਤੇ ਰਿਹਾ ਹੋਣੀ ਚਾਹੀਦੀ ਹੈ। ਇਹ ਕਾਨੂੰਨ ਦੇ ਮਗਰ ਅਸੀਂ 1919 ਦੇ ਵਿੱਚ 1300 ਬੰਦਾ ਜਲਿਆਂਵਾਲੇ ਬਾਗ ਸ਼ਹੀਦ ਕਰਾਇਆ। ਉਹ ਕਾਨੂੰਨ ਅੱਜ ਵੀ ਸਾਡੇ ਤੇ ਲੱਗ ਰਿਹਾ ਹੈ। ਸੋ ਇਹ ਜਦੋਂ ਤੱਕ ਇਹ ਤਾਂ ਹੁਣ ਜਿਹੜਾ ਜਿਸ ਸੰਵਿਧਾਨ ਦੀ ਇਹਨਾਂ ਨੇ ਸਹੁੰ ਚੁੱਕੀ ਹੈ, ਉਸ ਸੰਵਿਧਾਨ ਦੇ ਤਹਿਤ ਜਿਹੜੇ ਬਣੇ ਹੋਏ ਕਾਨੂੰਨ ਨੇ, ਉਹਨਾਂ ਦੇ ਖਿਲਾਫ ਚੱਲ ਰਹੇ ਨੇ, ਤੇ ਆਪਾਂ ਇਹਨਾਂ ਨੂੰ ਕੀ ਕਹੀਏ?
ਤੁਸੀਂ ਮਿਲੋਗੇ ਜੇਕਰ ਸਾਰੀ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਮੋਦੀ ਜੀ ਕੋਲ ਜਾਂਦੀਆਂ ਨੇ ਜਾਂ ਰਾਸ਼ਟਰਪਤੀ ਕੋਲ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਘੱਟੋ ਘੱਟ ਸਹੁੰ ਤਾਂ ਚੁਕਾਈ ਜਾਵੇ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਥੇਬੰਦੀ ਦੇ ਮੈਂਬਰ ਉਸ ਦੇ ਵੀ ਸ਼ਾਮਲ ਹੋ ਕੇ ਜਾਣਗੇ?
ਦੇਖੋ, ਐਦਾਂ ਹੈ, ਜਿਹੜੇ ਇਹ ਫੈਸਲੇ ਨੇ ਇਹ ਪਾਰਟੀ ਪੱਧਰ ਤੇ ਹੁੰਦੇ ਨੇ, ਬਟ ਅਸੀਂ ਮਿੰਨਤਾਂ ਕਰਨ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਸੰਘਰਸ਼ ਕਰਨ 'ਚ ਵਿਸ਼ਵਾਸ ਰੱਖਦੇ ਹਾਂ। ਬਹੁਤ ਵਕਤ ਹੋ ਗਿਆ, ਮੈਂ ਆਮ ਅਕਸਰ ਕਹਿਣਾ ਹੁੰਦਾ ਵੀ ਸਾਨੂੰ ਮੰਗਦੇ ਆ, ਸਾਡੀ ਬਿਰਤੀ 'ਚ ਮੰਗਤੇ ਬਣਾਤਾ ਸਾਨੂੰ, ਹਰ ਗੱਲ ਦੀ ਮੰਗ ਹੈ ਜੀ, ਮੰਗ ਹੈ ਜੀ, ਮੰਗ ਹੈ, ਮੰਗ ਹੈ। ਅੰਮ੍ਰਿਤਪਾਲ ਸਿੰਘ ਦਾ ਸਹੁੰ ਚੁੱਕਣਾ, ਖਡੂਰ ਸਾਹਿਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਨਾ ਪਾਰਲੀਮੈਂਟ 'ਚ, ਉਹਦਾ ਹੱਕ ਹੈ, ਉਹਦੀ ਮੰਗ ਨਹੀਂ ਹੈ। ਤੇ ਹੱਕ ਫਿਰ ਲਏ ਜਾਂਦੇ ਨੇ, ਜੇ ਲਏ ਨਾ ਜਾਣ ਤੇ ਫਿਰ ਖੋਏ ਜਾਂਦੇ ਨੇ।
ਅੱਛਾ, ਸੀਐਮ ਮਾਨ ਨੇ ਜਲੰਧਰ, ਇੱਕ ਆਖਰੀ ਸਵਾਲ ਹੈ, ਜਲੰਧਰ ਦੇ ਵਿੱਚ ਆਰਜੀਆਈ ਘਰ ਲਿਆ ਤੇ ਜਿਹੜੇ ਉੱਥੇ ਦੇ ਜਿਹੜੇ ਸੀਐਮ ਨੇ ਜਾਂ ਕੱਲ੍ਹ ਜਾਖੜ, ਸੁਨੀਲ ਜਾਖੜ ਪੰਜਾਬ ਪ੍ਰਧਾਨ ਨੇ, ਉਹ ਕਹਿ ਰਹੇ ਕਿ ਜਿਹੜਾ ਜਲੰਧਰ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਗਿਰ ਜਾਵੇਗੀ, ਇਸ ਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਨਾ ਮੁੱਦੇ ਬਹੁਤ ਵੱਡੇ ਨੇ। ਆ ਸਰਕਾਰ ਬਣ ਗਈ, ਗਿਰ ਗਈ, ਇਹ ਇੱਕ ਨਹੀਂ ਤਾਂ ਦੂਜਾ ਬਹਿ ਜਾਂਦਾ, ਦੂਜਾ ਨਹੀਂ ਤਾਂ ਤੀਜਾ ਬਹਿ ਜਾਂਦਾ। ਮੈਨੂੰ ਇਹ ਦੱਸੋ, ਡਿਲੀਵਰੀ ਕੀ ਹੈ ਪੰਜਾਬ ਦੇ ਲੋਕਾਂ ਲਈ? ਡਿਲੀਵਰੀ ਕੀ ਹੈ ਪੰਜਾਬ ਦੇ ਨੌਜਵਾਨਾਂ ਲਈ? ਕੋਈ ਕਿਸੇ ਨੂੰ ਇੱਥੇ ਰੁਜ਼ਗਾਰ ਮਿਲਿਆ? ਕੋਈ ਪੰਜਾਬ 'ਚ ਇਨਵੈਸਟਮੈਂਟ ਆਈ ਹੈ 2.5-3 ਸਾਲਾਂ 'ਚ? ਕੀ ਡਿਲੀਵਰੀ ਹੈ ਕਿਸੇ ਦੀ ਵੀ? ਕੀ ਡਿਲੀਵਰੀ ਹੈ? ਸਰਕਾਰ ਇੱਕ ਨਹੀਂ ਤਾਂ ਉਹ ਕਹਿੰਦੇ ਨਾ ਬਈ ਇੱਕ ਬਾਂਦਰ ਉੱਠਦਾ ਦੂਜਾ ਬਹਿ ਜਾਂਦਾ, ਦੂਜਾ ਉੱਠਦਾ ਤੀਜਾ ਬਹਿ ਜਾਂਦਾ। ਡਿਲੀਵਰ ਕੀ ਕੀਤਾ ਹੈ? ਡਿਲੀਵਰੀ ਇੰਪੋਰਟੈਂਟ ਹੈ। ਸਰਕਾਰ ਗਿਰ ਕੇ ਫਿਰ ਕੀ ਹੋ ਜੂ? ਮੈਨੂੰ ਇੱਕ ਪੱਤਰਕਾਰ ਪੁੱਛਦਾ ਜੀ, ਫਿਰ ਤਾਂ ਹੁਣ ਐ ਹੋਊਗਾ ਜੀ ਖਡੂਰ ਸਾਹਿਬ ਇਲੈਕਸ਼ਨ ਦੁਬਾਰਾ ਹੋ ਜੂ। ਮੈਂ ਕਿਹਾ ਹੋ ਜੇ, ਰਿਜ਼ਲਟ ਫਿਰ ਫਰਕ ਆ ਜੂ? ਰਿਜ਼ਲਟ ਤਾਂ ਇਹੀ ਆਉਣਾ।
ਸੋ ਇਹ ਜੇ ਇਹ ਜੀ ਗੱਲ ਹੈ ਵੀ punjab ਲਈ ਡਿਲੀਵਰੀ ਕੀ ਹੈ, that is important. ਮੈਂ ਕਹਿੰਦਾ ਹੁੰਦਾ ਸੀਗਾ ਵੀ ਇੱਥੇ ਮੋਹਾਲੀ ਜਹਾਜ਼ ਉਤਰਨੇ ਚਾਹੀਦੇ ਆ, ਸਾਡੇ ਬੰਦੇ ਦਿੱਲੀ ਕਿਉਂ ਜਾਣ? ਇਨਵੈਸਟਮੈਂਟ ਤਾਂ ਆਊਗੀ ਜੇ ਤੁਹਾਡੇ ਪੋਰਟ ਖੁੱਲਣਗੇ, ਤੁਹਾਡੀਆਂ ਬੰਦਰਗਾਹਾਂ ਖੁੱਲਣਗੀਆਂ। ਮੈਂ ਅੱਜ ਵੀ ਇਹੀ ਕਹਿਣਾ, ਵਾਹਗਾ ਬਾਰਡਰ ਖੁੱਲੇ, ਮੋਹਾਲੀ ਏਅਰਪੋਰਟ ਖੁੱਲੇ ਇੰਟਰਨੈਸ਼ਨਲ ਟਰੈਵਲ ਲਈ, ਅੰਮ੍ਰਿਤਸਰ ਏਅਰਪੋਰਟ ਖੁੱਲੇ, ਤਾਂ punjab ਦੀ ਤਰੱਕੀ ਹੋਣੀ ਹੈ, ਉਂਝ ਤਰੱਕੀ ਨਹੀਂ ਹੋਣੀ। Thank you.
Thank you.